ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਨਵਾਂ ਪੁਲ, ਕੋਟ ਬੁੱਢਾ, ਪੱਟੀ, ਬਰਵਾਲਾ ਚੀਮਾ, ਇਹ ਸਾਰੇ ਨਾਲ ਲੱਗਦੇ ਜਿਹੜੇ ਪਿੰਡ ਸ਼ਹਿਰ ਨੇ। ਤੇ ਇੱਥੇ ਤੁਸੀਂ ਫਾਰਮ ਤੇ ਵਿਜ਼ਿਟ ਪਿੰਡ ਜੋੜ ਸਿੰਘ ਵਾਲਾ ਕਰ ਸਕਦੇ ਜੋ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਆਪਾਂ ਇੱਕ ਸਪੈਸ਼ਲ ਜਿਹਾ ਜਿਹੜਾ ਪੀਸ ਆ, ਚੰਗੇ ਦੁੱਧ ਦੀ ਮਾਲਕ ਆ, ਤੇ ਕਰਦੇ ਆਪਾਂ ਇਹਦੀ ਗੱਲਬਾਤ ਹੀਰੇ ਵੀਰ ਨਾਲ। ਤੇ ਡੇਟ ਆ ਜਿਹੜੀ ਉਹ ਵੀ ਆਪਾਂ ਕਨਫਰਮ ਕਰ ਦਿੰਨੇ ਆ, 22/6/2025, ਤਕਰੀਬਨ ਜਿਹੜਾ ਮਾਰਨਿੰਗ ਦਾ ਸਮਾਂ ਆਇਆ। ਤੇ ਕਰਦੇ ਆ ਇਹਦੀ ਡਿਟੇਲ ਸਾਂਝੀ ਆਪਾਂ ਤੇ ਕਦੋਂ ਸੂਈ ਆ ਤੇ ਕਿੰਨਵਾਂ ਸੂਆ ਵਾ, ਜੋ ਵੀ ਗੱਲਾਂ ਬਾਤਾਂ ਆਪਾਂ ਵੀਰ ਨਾਲ ਕਰਦੇ ਆ। ਹਾਂਜੀ ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ।
ਕਿਰਪਾ। ਹੋਰ ਸੁਣਾਓ ਸਿਹਤਾਂ?
ਐਨ ਵਧੀਆ।
ਕਿੱਦਾਂ ਰਿਹਾ ਵੀਡੀਓ ਦਾ ਰਿਸਪੌਂਸ ਪਿਛਲੀਆਂ ਦਾ?
ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਠੀਕ ਆ, ਵੇਖੇ ਪਸ਼ੂ?
ਹਾਂਜੀ।
ਠੀਕ ਆ ਜੀ। ਹੀਰੇ ਵੀਰ, ਕਰੀਏ ਆਪਾਂ ਗੱਲਬਾਤ, ਕਦੋਂ ਦੀ ਇਹ ਸੂਈ ਆ?
ਇਹ ਭਾਈ ਤੜਕੇ ਕੋਈ 2:30 ਵਜੇ ਸੂਈ, 3 ਵਜੇ।
2:30-3 ਵਜੇ ਸੂਈ ਆ।
ਹਾਂਜੀ।
ਠੀਕ ਆ।
ਤੇ ਮੰਨ ਲਓ ਵੀ ਹੁਣ ਬੱਚੇ ਬੁੱਚੇ ਨੂੰ ਪਿਆ ਕੇ ਕੋਈ ਵਾਹਵਾ ਥੱਲੋਂ ਜ਼ਿਆਦਾ ਬਣੀ ਸੀ।
ਹਾਂਜੀ।
4 ਕਿਲੋ ਆਪਾਂ 4.5 ਕਿਲੋ ਚੋਈ ਹੋਈ ਆ।
4, 4.5 ਕਿਲੋ ਦੁੱਧ ਚੋ ਲਿਆ ਹੁਣ ਇਹਦੇ ਥੱਲਿਓਂ।
ਹਾਂਜੀ ਹਾਂਜੀ।
ਤੇ ਪਿੱਛੇ ਜਿਹੜਾ ਬੱਚਾ ਇਹ ਕੱਟੀ ਆ ਗਈ ਆ, ਫੀਮੇਲ ਬਹੁਤ ਜ਼ਬਰਦਸਤ ਆਈ ਆ, ਚੰਗੇ ਕੱਦ ਕਾਠ ਦੀ ਇਹ ਮਾਲਕ ਆ। ਤੇ ਮਤਲਬ ਮੱਝ ਤੋਂ ਵੀ, ਮੱਝ ਆਪਦੀ ਜਗ੍ਹਾ ਚੰਗੀ, ਪਰ ਕੱਟੀ ਮਾਂ ਮੈਂ ਸ਼ੇਰ ਤੇ ਸਵਾ ਸ਼ੇਰ, ਉਹ ਗੱਲ ਬਣੀ ਆ।
ਪਿੱਠ ਪੁੜਾ ਵੇਖੋ ਕਿਰਾਏ ਦਾ, ਜਦੋਂ ਵੀ ਤਿਆਰ ਹੋਊ ਉਦੋਂ ਪਤਾ ਲੱਗੂ ਕੱਟੀ ਬਣੀ ਆ।
ਬਹੁਤ ਜ਼ਿਆਦੀ ਕੱਟੀ ਵੱਡੀ ਆਈ ਆ, ਚੰਗੀ ਬਣੀ ਆ। ਤੇ ਇਹ ਕਿਹੜੇ ਬੁੱਲ ਦੀ ਆ?
ਹਾਂਜੀ, ਇਹ ਸ਼ੇਰੂ ਦੀ ਆ ਜੀ, ABC ਵਾਲਿਆਂ ਦੀ।
ਇਹ ABC ਦੇ ਸ਼ੇਰੂ ਦੀ ਆ।
ਹਾਂਜੀ,
ਸ਼ੇਰੂ ਕਿਉਂਕਿ ਆਪ ਚੰਗਾ ਹੱਡਾਂ ਪੈਰਾਂ ਦਾ ਖੁੱਲਾ ਤੇ ਗਾ ਬੱਚਾ ਵੀ ਉਸੇ ਤਰ੍ਹਾਂ ਪਾਇਆ।
ਲੱਤਾਂ ਵੇਖੋ ਇਹਦੀਆਂ ਤੇ ਫਿਰ ਪਿੱਠ ਪੁੜਾ ਤੇ ਹਾਈਟ ਵੇਖੋ,
ਬਹੁਤ ਜ਼ਿਆਦੀ ਵੱਡੀ ਕੱਟੀ ਆਈ ਆ।
ਲਗਭਗ ਹੀ 85 ਕਿਲੋ ਤੋਂ ਪਲੱਸ ਹੋਊਗੀ।
ਹਾਂ, 80-85 ਕਿਲੋ ਦੀ ਹੋਊਗੀ, ਭਾਰੀ ਬਹੁਤ ਜ਼ਿਆਦਾ ਵਾ। ਤੇ ਖੁੱਲ ਗਿਆ ਆਪਾਂ ਮਾੜੀ ਜਿਹੀ ਹੀਰੇ ਵੀਰ ਮੱਝ ਤੋਰੀਏ ਪਰੇ ਨੂੰ। ਤੇ ਬਾਕੀ ਤੁਹਾਨੂੰ ਦਿਖਾ ਦਿੰਨੇ ਆ, ਇਹਦੀ ਲੰਬਾਈ ਬਹੁਤ ਜ਼ਿਆਦਾ ਮੱਝ ਦੀ ਤੇ ਫੁੱਲ ਹਾਈਟ ਦੇ ਵਿੱਚ ਆ।
ਤੀਸਰਾ ਸੂਆ ਸੂਈ ਜੇ
ਤੇ ਤੀਸਰਾ ਸੂਆ ਵਾ,
ਤੇ
ਚੰਗੀ ਵੰਡ ਸਪੇਸ ਆ ਥਣਾਂ ਦੀ। ਜਿਹੜੀ ਹਵਾਨੇ ਦੀ ਗੱਲ ਕਰੀਏ, ਚੰਗਾ ਲੇਵਾ ਜਿਹੜਾ ਝੋਲਾ ਭਰਵਾਂ ਗਾਵਾਂ ਵਲੈਤਨ ਵਰਗਾ ਜਿਹੜਾ ਲੱਗਾ ਵਾ, ਤੇ ਬਹੁਤ ਚੰਗੀ ਆ।
ਗਾਵਾਂ ਵਰਗੂ ਆ।
ਸਿੰਗ ਸੁੰਗ ਦੀ ਕੁਆਲਿਟੀ ਬਹੁਤ ਸੋਹਣੀ ਆ। ਤੇ ਜਿਹੜੀਆਂ ਦੁੱਧ ਵਾਲੀਆਂ ਵੇਨਸ ਆ ਬਿਲਕੁਲ ਜਿਹੜੀਆਂ ਕਰਮ ਵਾਲੀ ਦੀਆਂ ਉੱਭਰ ਕੇ ਬਾਹਰ ਆਉਂਦੀਆਂ, ਜਿਹੜੀਆਂ ਚੰਗੀ ਜੰਮੀ ਪਲੀ ਆ ਤੇ ਚੰਗੀ ਤਰ੍ਹਾਂ ਸ਼ੌਂਕ ਨਾਲ ਜਿਹੜੇ ਜੱਟ ਨੇ ਸਾਂਭੀ ਹੋਊਗੀ, ਰੀਝਾਂ ਲਾਈਆਂ ਕਰਾਂ। ਤੇ ਬਾਕੀ ਵੰਡ ਸਪੇਸ ਬਹੁਤ ਸੋਹਣੀ ਆ ਤੇ ਚੋਣ ਇੱਕ ਨੰਬਰ।
ਚੁਆਈ ਮੈਂ ਖੁਦ ਕੀਤੀ ਆ, ਚੁਆਈ ਬਹੁਤ ਵਧੀਆ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਫੁੱਲ ਹਾਈਟ, ਜੰਮੀ ਪਲੀ। ਪਰ ਜਿਹੜੇ ਹੀਰੇ ਵੀਰੇ ਦੇ ਓਨਰ ਸੀ, ਕਿੰਨਾ ਕੁ ਦੁੱਧ ਦੱਸਦੇ ਸੀਗੇ ਕਿ ਪਿਛਲੀ ਵਾਰ ਦਾ?
ਹਾਂਜੀ, ਉਹ ਆਂਹਦੇ ਸੀ ਵੀ ਮੰਨ ਲਓ ਆਪਾਂ ਇਸ ਲਈ ਵੀ 16-17 ਕਿਲੋ ਖੁੱਲਾ ਡੋਲਾ ਚੋਇਆ ਆਪ ਜੀ, ਨਾਰਮਲ ਘਰ ਦੀ ਸੇਵਾ ਤੇ।
16-17 ਕਿਲੋ ਨਾਰਮਲ, ਕੋਈ ਬਰੀਡਰ ਬੰਦੇ ਨਹੀਂ ਸੀ, ਘਰੇਲੂ ਜਿਹੜੀ ਮੱਝ ਸੀਗੀ ਤੇ 16-17 ਕਿਲੋ ਦੀ ਨਾਰਮਲ ਚੁਆਈ, ਦੱਸਣ ਦੀ ਲੋੜ ਨਹੀਂ ਹੀਰਾ ਦਾ।
ਦੱਸਣ ਦੀ ਲੋੜ ਨਹੀਂ ਇਹ, ਇਹਨੂੰ 8 ਕਿਲੋ ਦੁੱਧ, 9 ਕਿਲੋ ਇੱਕ ਟਾਈਮ ਦਾ ਕੀ ਜਾਂਦਾ ਏਡੀ ਕਿ ਮੈਂ ਨੂੰ।
ਹੀਰਾ ਦਾ ਜਿੱਡਾ ਝੋਲਾ ਖੁੱਲਾ ਵਾ, ਨਿੱਗਰ ਲੇਵੇ ਦੀ ਆ, ਤਾਂ ਜ਼ਰੂਰ ਜਿਹੜਾ ਦੁੱਧ ਭਾਵੇਂ 20 ਕਿਲੋ ਵੀ ਇਹਦੇ ਥੱਲੇ ਚੋਲੋ।
ਬਰੀਡ ਆ ਕਿਹੜੀ ਦੇਸੀ ਮੱਝ ਆ, ਜੈਡ ਬਲੈਕ ਜੇ ਬਾਕੀ।
ਬਿਲਕੁਲ ਜੀ ਜੈਡ ਬਲੈਕ ਆ ਤੇ ਬਰੀਡ ਆ ਪ੍ਰੋਪਰ।
ਹਾਂਜੀ
ਬਾਕੀ ਹੀਰੇ ਵੀਰ ਮਾੜਾ ਜਿਹਾ ਥੱਲੇ ਬਹਿ ਕੇ ਦੋ ਦੋ ਧਾਰਾਂ ਜ਼ਰੂਰ ਮਰਾ ਕਿਸ ਤਰ੍ਹਾਂ ਵਾ। ਆਹ ਦੇਖੋ ਜੀ, ਇੱਕੋ ਮਿੰਟ ਜੀ, ਇਹ ਅਗਲੇ ਥਣਾਂ ਦੀਆਂ ਤੇ ਆਹ ਦੇਖੋ ਜੀ ਪਿਛਲੇ ਥਣਾਂ ਦੀ ਚੁਆਈ, ਬਿਲਕੁਲ ਅਜੇ ਗਾੜਾ ਜਿਹੜਾ ਬੌਲਾ ਹੁੰਦਾ ਤੇ ਚੋਣ ਠੰਡੀ ਸੀਲ ਸਾਲਕ ਪੂਰੀ ਪੂਰੀ ਵਧੀਆ, ਠੰਡੀ ਠੁੰਡੀ ਵੱਲੋਂ ਗੱਲਾਂ ਗਾ,
ਹਾਂਜੀ, ਬਹੁਤ ਜ਼ਿਆਦਾ ਸੀਲ ਆ। ਹਾਂਜੀ,
ਬਹੁਤ ਚੰਗੀ।
ਜਿੱਦਾਂ ਦੀ ਮਰਜ਼ੀ ਬਹਿ ਕੇ ਚੋਈ ਜਾ।
ਜਿਹੜੀ ਲੈਂਥ ਹੈ ਇਹਦੀ ਐਕਸਟਰਾ ਆਰਡੀਨਰੀ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਸੋਹਣੀ ਆ। ਤੇ ਤੀਜਾ ਸੂਆ ਜਿਹੜੀ ਇਹ ਸੂਈ ਆ ਕਰਮਾਂ ਵਾਲੀ, ਦੁੱਧ 18-20 ਕਿਲੋ ਨਾਰਮਲ ਚਵਾ ਦੂਗੀ ਤੇ ਬੱਚਾ ਵੀ ਪਿੱਛੇ ਬਾਕਮਾਲ ਆ। ਬਾਕੀ ਰੇਟ ਹੀਰੇ ਵੀਰ ਇਹਦਾ ਜ਼ਰੂਰ ਦੱਸੀਏ, ਮੱਝ ਦੇ ਮਾੜਾ ਲੱਗ ਗਿਆ ਹੀ ਆਪਾਂ।
ਰੇਟ ਹਾਂਜੀ ਨਾ ਤਾਂ ਕੋਈ 1.5 ਲੱਖ, ਨਾ ਕੋਈ 45 ਨਾ 40, ਦੇ ਦਈਏ 1.35 ਦੀ,
ਹਾਂਜੀ ਨਹੀਂ ਹੀਰੇ ਵੀਰ ਹੋਰ ਘੱਟ ਕਰੀਏ,
30 ਦੀ ਦੇ ਦਈਏ।
ਹੋਰ ਜੇ ਛੋਟਾ ਹੁੰਦੀਆਂ ਕਰ
ਹਾਂ ਨਾ 24 ਦੀ ਦੇ ਦਾਂਗੇ।
1.24 ਦੀ, ਉਹਦੇ ਚ ਵੀ 1000 ਰੁਪਇਆ ਹੀਰੇ ਵੀਰ ਮੇਰੇ ਵੱਲੋਂ ਮਾਨਤਾਨ ਬਿਲਕੁਲ ਜਾਇਜ਼ ਆ।
ਹਾਂਜੀ, ਹੁਣ ਤੇ ਬਿਲਕੁਲ ਜ਼ਿਆਦਾ, ਬਿਲਕੁਲ ਜਾਇਜ਼ ਆ। ਹਾਂਜੀ ਹਾਂਜੀ
ਇਹ ਵੀ ਨਿੱਕੀਆਂ ਨਿੱਕੀਆਂ ਮੱਝਾਂ ਜਿਹੜੀਆਂ ਆਪਾਂ ਐਰਕੀ 1.30 ਦੀ 35-35 ਦੀਆਂ ਵੇਚਤੀਆਂ, ਕਿਉਂਕਿ ਹੁਣ ਚਲੋ ਫਿਰ ਵੀ ਸੂਆ ਸਟਾਰਟ ਹੋ ਗਿਆ ਤੇ ਬਾਕੀ ਹਜੇ ਵੀ ਗਰਮੀ ਆ, ਹਜੇ ਤਾਂ ਜੇਠ ਹਾੜ ਹੋਣੀ ਚੱਲਣ ਦਾ ਆ, ਤੇ ਇਹ ਤਾਂ ਗਰਮੀ ਚੱਲਣੀ ਆ। ਬਾਕੀ ਬਹੁਤ ਚੰਗੀ ਆ, ਬਾਕੀ ਕੋਈ ਸੱਜਣ ਹੱਥ ਪਾ ਸਕਦਾ, ਜੇ ਕੋਈ ਸੱਜਣ ਕੱਟੀ ਛੱਡ ਕੇ ਜਾਂਦਾ ਤੇ ਅਸੀਂ 10,000 ਦੇ ਵਿੱਚ ਕੱਟੀ ਜ਼ਰੂਰ ਰੱਖਾਂਗੇ। ਤੇ ਬਾਕੀ ਫੋਨ ਨੰਬਰ ਜ਼ਰੂਰ ਦੱਸੀਏ,
ਹਾਂਜੀ, 99063 82025।
9906388025।
ਹਾਂਜੀ।
ਠੀਕ ਆ ਜੀ, ਤੇ ਬਾਕੀ ਸਕਰੀਨ ਤੇ ਨੰਬਰ ਜਿਹੜੇ ਚੱਲਦੇ ਕਰ ਦਾਂਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।